ਤੇ ਮੈਂ ਐਕਚੁਅਲੀ ਉਹ ਜਿਹੜਾ ਕਾਰਨ ਹੁੰਦਾ ਨਾ ਕਿ ਬਜ਼ੁਰਗੋ ਕਿੰਨੇ ਪੈਸੇ ਕਮਾਏ, ਤੁਹਾਨੂੰ ਕਿੰਨਾ ਭਰੋਸਾ ਹੈ ਤੁਹਾਡੇ ਗੁਰੂ ਰਾਮਦਾਸ ਤੇ, ਉਹ ਪੁੱਛਣ ਦਾ ਕਾਰਨ ਤੁਹਾਡੇ ਦਿਲਾਂ ਨੂੰ ਰਵਾਣਾ, ਤੁਹਾਨੂੰ ਰਵਾਣਾ ਹੁੰਦਾ ਕਿ ਤੁਸੀਂ ਰੋਵੋ, ਤੁਹਾਨੂੰ ਪਤਾ ਲੱਗੇ ਕਿ ਸਾਡੀ ਕੌਮ ਕਿਸ ਹਾਲਾਤ ਤੱਕ ਜਾ ਰਹੀ ਹੈ। ਨੱਬੇ ਪਰਸੈਂਟ ਡੋਨੇਸ਼ਨ ਦੇਣ ਵਾਲੀ ਕੌਮ ਜਿਹੜੀ, ਉਹਦੇ ਬਜ਼ੁਰਗਾਂ ਦਾ ਹਾਲ ਕਿਸ ਤਰ੍ਹਾਂ ਦਾ ਜਾ ਰਿਹਾ, ਉਹ ਪੈਸਾ ਕਿੱਥੇ ਹੈ, ਸਾਡੀਆਂ ਕਮੇਟੀਆਂ ਕਿੱਥੇ ਹੈ ਜਿਹੜੀ ਇਹਨਾਂ ਦੀ ਸਾਰ ਕਿਉਂ ਨਹੀਂ ਲੈਂਦੀਆਂ ਹੈਗੀਆਂ। ਕੱਲਾ ਨਿਰਵੈਰ ਨਹੀਂ, ਨਿਰਵੈਰ ਦੀ ਸੋਚ ਹਰੇਕ ਪਿੰਡ ਤੱਕ ਜਾਵੇ, ਹਰੇਕ ਪਿੰਡ ਦੇ ਵਿੱਚ ਇੱਕ ਨਿਰਵੈਰ ਹੋਵੇ ਜਿਹੜਾ ਆਪਣੇ ਬਜ਼ੁਰਗਾਂ ਦੀ ਸਾਰ ਲਵੇ। ਮੈਂ ਇਹ ਚੀਜ਼ ਚਾਹੁੰਦਾ, ਮੈਨੂੰ ਕੋਈ ਪੈਸਾ ਨਾ ਭੇਜੋ, ਮੈਨੂੰ ਕਿਸੇ ਪੈਸੇ ਦੀ ਲੋੜ ਨਹੀਂ, ਮੇਰੀ ਸੋਚ ਨੂੰ ਆਪਣੇ ਦਿਮਾਗ 'ਚ ਬਿਠਾ ਲਓ ਕਿ ਇਹ ਬਜ਼ੁਰਗ ਸਾਡੇ ਨੇ, ਇਹ ਪੰਜਾਬ ਸਾਡਾ ਹੈ, ਇਹ ਸਾਡੇ ਪਿੰਡ ਨੇ, ਇਹ ਸਾਡਾ ਹੀ ਪਰਿਵਾਰ ਹੈ, ਤੇ ਅਸੀਂ ਇਹਨਾਂ ਦੀ ਬਾਂਹ ਨਾ ਫੜੀਏ ਤੇ ਫਿਰ ਕਿਹਦੀ ਫੜਾਂਗੇ? ਇਹ ਚੀਜ਼ ਹੈ। ਬਾਕੀ ਤੇ ਮੈਂ ਐਕਚੁਅਲੀ ਉਹ ਜਿਹੜਾ ਕਾਰਨ ਹੁੰਦਾ ਨਾ ਕਿ ਬਜ਼ੁਰਗੋ ਕਿੰਨੇ ਪੈਸੇ ਕਮਾਏ, ਤੁਹਾਨੂੰ ਕਿੰਨਾ ਭਰੋਸਾ ਹੈ ਤੁਹਾਡੇ ਗੁਰੂ ਰਾਮਦਾਸ ਤੇ, ਉਹ ਪੁੱਛਣ ਦਾ ਕਾਰਨ ਤੁਹਾਡੇ ਦਿਲਾਂ ਨੂੰ ਰਵਾਣਾ, ਤੁਹਾਨੂੰ ਰਵਾਣਾ ਹੁੰਦਾ ਕਿ ਤੁਸੀਂ ਰੋਵੋ, ਤੁਹਾਨੂੰ ਪਤਾ ਲੱਗੇ ਕਿ ਸਾਡੀ ਕੌਮ ਕਿਸ ਹਾਲਾਤ ਤੱਕ ਜਾ ਰਹੀ ਹੈ। ਨੱਬੇ ਪਰਸੈਂਟ ਡੋਨੇਸ਼ਨ ਦੇਣ ਵਾਲੀ ਕੌਮ ਜਿਹੜੀ, ਉਹਦੇ ਬਜ਼ੁਰਗਾਂ ਦਾ ਹਾਲ ਕਿਸ ਤਰ੍ਹਾਂ ਦਾ ਜਾ ਰਿਹਾ, ਉਹ ਪੈਸਾ ਕਿੱਥੇ ਹੈ, ਸਾਡੀਆਂ ਕਮੇਟੀਆਂ ਕਿੱਥੇ ਹੈ ਜਿਹੜੀ ਇਹਨਾਂ ਦੀ ਸਾਰ ਕਿਉਂ ਨਹੀਂ ਲੈਂਦੀਆਂ ਹੈਗੀਆਂ। ਕੱਲਾ ਨਿਰਵੈਰ ਨਹੀਂ, ਨਿਰਵੈਰ ਦੀ ਸੋਚ ਹਰੇਕ ਪਿੰਡ ਤੱਕ ਜਾਵੇ, ਹਰੇਕ ਪਿੰਡ ਦੇ ਵਿੱਚ ਇੱਕ ਨਿਰਵੈਰ ਹੋਵੇ ਜਿਹੜਾ ਆਪਣੇ ਬਜ਼ੁਰਗਾਂ ਦੀ ਸਾਰ ਲਵੇ। ਮੈਂ ਇਹ ਚੀਜ਼ ਚਾਹੁੰਦਾ, ਮੈਨੂੰ ਕੋਈ ਪੈਸਾ ਨਾ ਭੇਜੋ, ਮੈਨੂੰ ਕਿਸੇ ਪੈਸੇ ਦੀ ਲੋੜ ਨਹੀਂ, ਮੇਰੀ ਸੋਚ ਨੂੰ ਆਪਣੇ ਦਿਮਾਗ 'ਚ ਬਿਠਾ ਲਓ ਕਿ ਇਹ ਬਜ਼ੁਰਗ ਸਾਡੇ ਨੇ, ਇਹ ਪੰਜਾਬ ਸਾਡਾ ਹੈ, ਇਹ ਸਾਡੇ ਪਿੰਡ ਨੇ, ਇਹ ਸਾਡਾ ਹੀ ਪਰਿਵਾਰ ਹੈ, ਤੇ ਅਸੀਂ ਇਹਨਾਂ ਦੀ ਬਾਂਹ ਨਾ ਫੜੀਏ ਤੇ ਫਿਰ ਕਿਹਦੀ ਫੜਾਂਗੇ? ਇਹ ਚੀਜ਼ ਹੈ। ਬਾਕੀ ਤੇ ਮੈਂ ਐਕਚੁਅਲੀ ਉਹ ਜਿਹੜਾ ਕਾਰਨ ਹੁੰਦਾ ਨਾ ਕਿ ਬਜ਼ੁਰਗੋ ਕਿੰਨੇ ਪੈਸੇ ਕਮਾਏ, ਤੁਹਾਨੂੰ ਕਿੰਨਾ ਭਰੋਸਾ ਹੈ ਤੁਹਾਡੇ ਗੁਰੂ ਰਾਮਦਾਸ ਤੇ, ਉਹ ਪੁੱਛਣ ਦਾ ਕਾਰਨ ਤੁਹਾਡੇ ਦਿਲਾਂ ਨੂੰ ਰਵਾਣਾ, ਤੁਹਾਨੂੰ ਰਵਾਣਾ ਹੁੰਦਾ ਕਿ ਤੁਸੀਂ ਰੋਵੋ, ਤੁਹਾਨੂੰ ਪਤਾ ਲੱਗੇ ਕਿ ਸਾਡੀ ਕੌਮ ਕਿਸ ਹਾਲਾਤ ਤੱਕ ਜਾ ਰਹੀ ਹੈ। ਨੱਬੇ ਪਰਸੈਂਟ ਡੋਨੇਸ਼ਨ ਦੇਣ ਵਾਲੀ ਕੌਮ ਜਿਹੜੀ, ਉਹਦੇ ਬਜ਼ੁਰਗਾਂ ਦਾ ਹਾਲ ਕਿਸ ਤਰ੍ਹਾਂ ਦਾ ਜਾ ਰਿਹਾ, ਉਹ ਪੈਸਾ ਕਿੱਥੇ ਹੈ, ਸਾਡੀਆਂ ਕਮੇਟੀਆਂ ਕਿੱਥੇ ਹੈ ਜਿਹੜੀ ਇਹਨਾਂ ਦੀ ਸਾਰ ਕਿਉਂ ਨਹੀਂ ਲੈਂਦੀਆਂ ਹੈਗੀਆਂ। ਕੱਲਾ ਨਿਰਵੈਰ ਨਹੀਂ, ਨਿਰਵੈਰ ਦੀ ਸੋਚ ਹਰੇਕ ਪਿੰਡ ਤੱਕ ਜਾਵੇ, ਹਰੇਕ ਪਿੰਡ ਦੇ ਵਿੱਚ ਇੱਕ ਨਿਰਵੈਰ ਹੋਵੇ ਜਿਹੜਾ ਆਪਣੇ ਬਜ਼ੁਰਗਾਂ ਦੀ ਸਾਰ ਲਵੇ। ਮੈਂ ਇਹ ਚੀਜ਼ ਚਾਹੁੰਦਾ, ਮੈਨੂੰ ਕੋਈ ਪੈਸਾ ਨਾ ਭੇਜੋ, ਮੈਨੂੰ ਕਿਸੇ ਪੈਸੇ ਦੀ ਲੋੜ ਨਹੀਂ, ਮੇਰੀ ਸੋਚ ਨੂੰ ਆਪਣੇ ਦਿਮਾਗ 'ਚ ਬਿਠਾ ਲਓ ਕਿ ਇਹ ਬਜ਼ੁਰਗ ਸਾਡੇ ਨੇ, ਇਹ।